ਸ਼ਾਦੀ ਰਿਸ਼ਤੇ ਚੈਨਲ ਵੇਖਣ ਵਾਲਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਤਾਂ ਕਿ ਆਉਣ ਵਾਲੇ ਟਾਈਮ ਵਿੱਚ ਅਸੀਂ ਤੁਹਾਡੇ ਲਈ ਨਵੇਂ ਰਿਸ਼ਤੇ ਲੈ ਕੇ ਆ ਸਕੀਏ। ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਬਿਲਕੁਲ ਫ੍ਰੀ ਲਵਾਈ ਜਾਂਦੀ ਹੈ ਜੀ। ਐਡ ਲਵਾਉਣ ਲਈ ਆਪਣਾ WhatsApp number ਚੁਰਾਨਵੇਂ ਇੱਕ ਸੌ ਤਿਹੱਤਰ ਬਹੱਤਰ ਤਿੰਨ ਸੌ ਇਕਿਆਸੀ ਤੇ ਆਪਣਾ ਪੂਰਾ ਬਾਇਓਡਾਟਾ ਲਿਖ ਕੇ ਭੇਜੋ ਜੀ। ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ, ਬਾਕੀ ਜਾਂਚ ਪੜਤਾਲ ਤੁਸੀਂ ਖੁਦ ਕਰਨੀ ਹੈ ਜੀ। ਸ਼ੁਰੂ ਕਰਦੇ ਹਾਂ ਜੀ ਅੱਜ ਦੇ ਨਵੇਂ ਰਿਸ਼ਤੇ। ਪਹਿਲਾ ਰਿਸ਼ਤਾ, ਨਾਮ ਸਿੰਘ, ਜਨਮ ਅਠਾਰਾਂ ਤਿੰਨ ਉੱਨੀ ਸੌ ਬਾਨਵੇਂ, ਹਾਈਟ ਛੇ ਫੁੱਟ, study diploma, computer science engineering, C U Chandigarh, BTech computer science engineering Tangori, ਤਿੰਨ ਏਕੜ ਐਗਰੀਕਲਚਰ ਲੈਂਡ ਇਨ ਰਾਜਪੁਰਾ, ਤਹਿਸੀਲ ਵਿਲੇਜ ਰਾਜਪੁਰਾ, ਤਹਿਸੀਲ ਵਿਲੇਜ ਮੰਡਾਲੀ, ਢਾਈ ਕਨਾਲ property in Chandigarh, ਸੋਲਾਂ room in rent Chandigarh Peridon. Requirement educated, beautiful, slim girl ਹੋਵੇ। ਸੰਪਰਕ ਕਰੋ ਪਰਿਵਾਰ ਨਾਲ ਇਸ ਨੰਬਰ ਪਰ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਨਾਈ ਸਿੱਖ, ਜਨਮ ਸਥਾਨ ਲੁਧਿਆਣਾ, ਕੱਦ ਪੰਜ ਫੁੱਟ ਨੌ ਇੰਚ, ਜਨਮ ਉੱਨੀ ਸੌ ਨੱਬੇ, ਗੋਤ ਜਗੋ ਪੋਤੇ ਹਰੜ, study plus two, auto electrician ਕੰਮ, ਪ੍ਰਾਈਵੇਟ ਨੌਕਰੀ। ਲੜਕਾ ਬਿਲਕੁਲ ਵੈਸ਼ਨੂੰ ਹੈ। ਦੋ ਭੈਣਾਂ ਵਿਆਹੀਆਂ ਹੋਈਆਂ ਹਨ, ਮਾਤਾ ਪਿਤਾ ਜੀ ਨਹੀਂ ਹਨ। ਰਿਸ਼ਤੇ ਦੀ ਮੰਗ, ਲੜਕੀ ਪੜ੍ਹੀ ਲਿਖੀ, ਵਧੀਆ, ਚੰਗੇ ਸੁਭਾਅ ਦੀ ਹੋਵੇ, ਸੋਹਣੀ ਸੁਨੱਖੀ ਹੋਵੇ, ਵੈਸ਼ਨੂੰ ਪਰਿਵਾਰ ਹੋਵੇ ਜੀ। ਕੱਦ ਪੰਜ ਫੁੱਟ ਛੇ ਇੰਚ, ਵਿਆਹ ਬਿਲਕੁਲ ਸਾਦਾ। ਸੰਪਰਕ ਕਰੋ ਜੀ ਇਸ ਨੰਬਰ ਤੇ, ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਨਾਮ ਸਿੰਘ, ਕਾਸਟ ਜੱਟ ਸਿੱਖ, ਜਨਮ ਉੱਨੀ ਸੌ ਅਠਾਨਵੇਂ, ਏਰੀਆ ਤਰਨਤਾਰਨ ਸਾਹਿਬ, ਗੋਤ ਭੁੱਲਰ, ਸਟੇਟਸ ਅਨਮੈਰਿਡ, ਇੱਕ sister married, study master in accounting, ਕੰਮ ਆਸਟ੍ਰੇਲੀਆ ਵਿੱਚ ਟੈਕਨੀਸ਼ੀਅਨ ਦਾ ਕੰਮ ਕਰ ਰਿਹਾ ਹੈ ਜੀ। ਜ਼ਮੀਨ ਸਾਢੇ ਨੌ ਏਕੜ ਅਤੇ ਬਾਈ ਮਰਲੇ, ਕਮਰਸ਼ੀਅਲ ਪਲਾਟ। ਰਿਸ਼ਤੇ ਦੀ ਮੰਗ ਹੈ ਜੀ, ਲੜਕੀ ਸੁੰਦਰ, ਲੰਬੀ, ਪੜ੍ਹੀ ਲਿਖੀ, ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹੋਵੇ। ਸੰਪਰਕ ਕਰੋ ਜੀ ਪਰਿਵਾਰ ਨਾਲ, ਇਸ ਨੰਬਰ ਤੇ ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੁਮਾਰ ਵਰਮਾ, ਜਨਮ ਅਠਾਈ ਛੇ ਬਾਨਵੇਂ, ਟਾਈਮ ਸੱਤ ਪੰਤਾਲੀ ਪੀ ਐਮ, ਏਰੀਆ ਨਾਭਾ, ਡਿਸਟ੍ਰਿਕਟ ਪਟਿਆਲਾ, ਪੜ੍ਹਾਈ ਮੈਟ੍ਰਿਕ, ਕੰਮ ਪ੍ਰਾਈਵੇਟ ਜੋਬ, ਇੱਕ ਭਰਾ ਇੱਕ ਭੈਣ ਮੈਰਿਡ, ਮਿਡਲ ਕਲਾਸ ਫੈਮਿਲੀ, ਆਪਣਾ ਘਰ ਨਾਭੇ ਵਿੱਚ ਹੈ ਜੀ। ਰਿਸ਼ਤੇ ਦੀ ਮੰਗ, ਲੜਕੀ ਘਰੇਲੂ, ਘਰ ਦਾ ਕੰਮਕਾਰ ਕਰਦੀ ਹੋਵੇ, ਨਰਮ ਸੁਭਾਅ ਦੀ ਹੋਵੇ, ਕੋਈ ਦਾਜ ਦਹੇਜ ਨਹੀਂ। ਸੰਪਰਕ ਕਰੋ ਜੀ ਪਰਿਵਾਰ ਨਾਲ, ਇਸ ਨੰਬਰ ਤੇ ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ ਉੱਨੀ ਸੌ ਚੁਰਾਨਵੇਂ, ਕੱਦ ਪੰਜ ਫੁੱਟ ਨੌ ਇੰਚ, ਕਾਸਟ ਰਵਿਦਾਸੀਆ ਸਿੱਖ, ਲੜਕਾ ਆਸਟ੍ਰੇਲੀਆ ਵਿੱਚ ਪੀਆਰ ਹੈ। ਰਿਸ਼ਤੇ ਦੀ ਮੰਗ ਹੈ ਜੀ, ਲੜਕੀ ਦੀ ਬੀਐਸਸੀ ਨਰਸਿੰਗ ਕਰੀ ਹੋਵੇ ਜਾਂ ਆਸਟ੍ਰੇਲੀਆ ਵਰਕ ਪਰਮਿਟ ਤੇ ਗਈ ਹੋਵੇ। ਸੰਪਰਕ ਕਰੋ ਜੀ ਪਰਿਵਾਰ ਨਾਲ, ਇਸ ਨੰਬਰ ਤੇ ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ। ਵੀਡੀਓ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਸ਼ਾਦੀ ਰਿਸ਼ਤੇ ਚੈਨਲ ਤੇ ਨਵੇਂ ਰਿਸ਼ਤੇ ਦੇਖਣ ਲਈ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਾਡੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।